ਡੇ ਐਂਡ ਨਾਈਟ ਸ਼ਿਫਟਸ ਬਣਾਈ ਹੈ। ਅ, ਸਾਡੇ ਹਰ ਟਾਈਮ ਐਟਲੀਸਟ ਦੋ ਡੀਐਸਪੀ ਮੌਜੂਦ ਹੈ ਔਰ ਰਾਤ ਨੂੰ ਵੀ ਸਪੈਸ਼ਲੀ ਇੱਕ ਆਫੀਸਰ ਰਹਿਣਗੇ ਤੇ ਨਾਲ ਅਸੀਂ ਅਰਾਊਂਡ ਤਿੰਨ ਸੌ ਤੋਂ ਵੱਧ ਫੋਰਸ ਲਾਈ ਹੋਈ ਹੈ।
ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਨੱਥ ਪਾਉਣ ਦੇ ਲਈ ਕੋਈ ਪੁਖਤਾ ਪ੍ਰਬੰਧ ਅਲੱਗ ਤੋਂ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਜਾਂ?
ਦੇਖੋ ਜੀ, ਉਹਨਾਂ ਤੇ ਵਾਚ ਕਰਨਾ ਤਾਂ ਸਾਡਾ ਆਪਣਾ ਹੀ ਕੰਮ ਹੁੰਦਾ ਹੈ। ਉਸ ਦੇ ਨਾਲ ਸਾਡੀ ਜਿਹੜੀ ਇੰਟੈਲੀਜੈਂਸ ਵਿੰਗ ਵੀ ਹੁੰਦੀ ਹੈ, ਅਸੀਂ ਸਾਰੇ ਉਹਨਾਂ ਤੇ ਵਾਚ ਰੱਖਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਚਾਰ ਸਾਹਿਬਜ਼ਾਦਿਆਂ ਅਤੇ ਅ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ, ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲਾ, ਜੋ ਕਿ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਵਿੱਚ ਅ, ਮਨਾਇਆ ਜਾਂਦਾ ਹੈ। ਤਿੰਨ ਦਿਨ ਦਾ ਇਹ ਸ਼ਹੀਦੀ ਜੋੜ ਮੇਲਾ ਜਿਹੜਾ ਹੁੰਦਾ ਹੈ, ਤਾਂ ਸ਼ਹੀਦੀ ਜੋੜ ਮੇਲੇ ਦਾ ਅੱਜ ਪਹਿਲਾ ਦਿਨ ਹੈ। ਤਾਂ ਸਾਡੇ ਨਾਲ ਅ, ਗੱਲਬਾਤ ਕਰਨ ਦੇ ਲਈ ਐਸਐਸਪੀ ਖੰਨਾ ਅਮਨੀਤ ਕੌਂਡਲ ਮੌਜੂਦ ਨੇ। ਅ, ਉਹਨਾਂ ਤੋਂ ਜਾਣਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਤਾਂ ਐਸਐਸਪੀ ਖੰਨਾ ਅਮਨੀਤ ਕੌਂਡਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਕੀਤੇ ਗਏ ਨੇ? ਅੱਜ ਪਹਿਲਾ ਦਿਨ ਹੈ ਸ਼ਹੀਦੀ ਜੋੜ ਮੇਲੇ।
ਹਾਂਜੀ, ਸਾਡੀ ਜੀ ਖੰਨਾ ਪੁਲਿਸ ਵੱਲੋਂ ਅਸੀਂ ਪੂਰੇ ਫੁੱਲ ਪ੍ਰੂਫ ਸਿਕਿਉਰਿਟੀ ਪਲਾਨ ਬਣਾਏ ਹੋਏ ਹੈ। S P headquarter Gurpreet madam overall supervise ਕਰ ਰਹੇ। ਇਹਨਾਂ ਦੇ ਨਾਲ ਜਿਹੜੇ ਮੌਕੇ ਦੇ ਡੀਐਸਪੀ ਹੈਗੇ ਸਮਰਾਲਾ ਜਸਪਿੰਦਰ, ਔਰ ਉਹਨਾਂ ਦੇ ਨਾਲ ਅਸੀਂ ਡੇ ਐਂਡ ਨਾਈਟ ਸ਼ਿਫਟਸ ਬਣਾਈ ਹੈ। ਅ, ਸਾਡੇ ਹਰ ਟਾਈਮ ਐਟਲੀਸਟ ਦੋ ਡੀਐਸਪੀ ਮੌਜੂਦ ਹੈ ਔਰ ਰਾਤ ਨੂੰ ਵੀ ਸਪੈਸ਼ਲੀ ਇੱਕ ਆਫੀਸਰ ਰਹਿਣਗੇ ਤੇ ਨਾਲ ਅਸੀਂ ਅਰਾਊਂਡ ਤਿੰਨ ਸੌ ਤੋਂ ਵੱਧ ਫੋਰਸ ਲਾਈ ਹੋਈ ਹੈ ਸਾਡੀ ਲੋਕਲ ਜ਼ਿਲ੍ਹੇ ਦੀ, ਔਰ ਅਸੀਂ ਬਾਹਰੋਂ ਵੀ ਰੇਂਜ ਦੀ ਔਰ ਲਾਅ ਐਂਡ ਆਰਡਰ ਵਿੰਗ ਤੋਂ ਵੀ ਸਪੈਸ਼ਲ ਫੋਰਸ ਇਸ ਡਿਊਟੀ ਲਈ ਮੰਗਾਈ ਹੋਈ ਹੈ।
ਅ, ਜੇ ਦੇਖੀਏ ਮੈਮ, ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਦੇ ਲਈ ਕੋਈ ਪੁਖਤਾ ਪ੍ਰਬੰਧ ਅਲੱਗ ਤੋਂ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਜਾਂ?
ਦੇਖੋ ਜੀ, ਉਹਨਾਂ ਤੇ ਵਾਚ ਕਰਨਾ ਤਾਂ ਸਾਡਾ ਆਪਣਾ ਹੀ ਕੰਮ ਹੁੰਦਾ ਹੈ। ਉਸ ਦੇ ਨਾਲ ਸਾਡੀ ਜਿਹੜੀ ਇੰਟੈਲੀਜੈਂਸ ਵਿੰਗ ਵੀ ਹੁੰਦੀ ਹੈ, ਅਸੀਂ ਸਾਰੇ ਉਹਨਾਂ ਤੇ ਵਾਚ ਰੱਖਦੇ ਹਾਂ।
ਅ, ਕੀ ਅਪੀਲ ਕਰਨਾ ਚਾਹੋਗੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਜਿਹੜੇ ਵੀ ਇਸ ਸ਼ਹੀਦੀ ਜੋੜ ਮੇਲੇ ਦੇ ਉੱਤੇ ਅ, ਸਮਾਗਮ ਦੇ ਉੱਤੇ ਪਹੁੰਚ ਰਹੇ ਨੇ?
ਸਾਡੀ ਜੀ ਅਪੀਲ ਇਹ ਤਾਂ ਮਤਲਬ ਜਿਸ ਤਰ੍ਹਾਂ ਦਾ ਇਹ ਅ, ਸ਼ਹੀਦੀ ਸਭਾ ਹੁੰਦੀ ਹੈ, ਇਹਦੇ 'ਚ ਤਾਂ ਸ਼ਰਧਾ ਦੀ ਗੱਲ ਹੈ ਜਿਨ੍ਹਾਂ ਨੇ ਵੀ ਆਉਣਾ ਹੈ। ਅਸੀਂ ਸਾਡੀ ਡਿਊਟੀ ਬਣਦੀ ਹੈ ਖੰਨਾ ਪੁਲਿਸ ਦੀ ਕਿ ਅਸੀਂ ਸ਼ਰਧਾਲੂਆਂ ਨੂੰ ਬਿਲਕੁਲ ਹੀ ਨਿਰਵਿਘਨ ਉਹਨਾਂ ਦਾ ਜਿਹੜਾ ਇਹ ਇੱਥੇ ਉਹਨਾਂ ਨੇ ਮੱਥਾ ਟੇਕਣ ਆਉਣਾ ਹੈ, ਅਸੀਂ ਇਨਸ਼ੋਰ ਕਰੀਏ ਕਿ ਸਮੂਥਲੀ ਉਹਨਾਂ ਦਾ ਅ, ਵਧੀਆ ਉਹਨਾਂ ਦੀ ਅ, ਇੱਥੇ ਵਿਜ਼ਿਟ ਹੋਏ। ਔਰ ਨਾਲ ਦੇ ਨਾਲ ਲੋਕਾਂ ਦਾ ਵੀ, ਜਿਹੜੇ ਲੋਕਲ ਲੋਕ ਹੈ, ਉਹਨਾਂ ਲਈ ਵੀ ਸਾਡੀ ਇਹੀ ਅਪੀਲ ਹੁੰਦੀ ਹੈ ਕਿ ਤੁਸੀਂ ਵੀ ਪ੍ਰਸ਼ਾਸਨ ਦੇ ਨਾਲ ਕੋਆਪਰੇਟ ਕਰੋ। ਅਸੀਂ ਮਿਲ ਕੇ ਹੀ ਇਹ ਜਿਹੜਾ ਬੰਦੋਬਸਤ ਕਰਨਾ ਹੁੰਦਾ ਹੈ, ਵਧੀਆ ਕਰਨਾ ਹੈ। Thank you.
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਐਸਐਸਪੀ ਖੰਨਾ ਅਮਨੀਤ ਕੌਂਡਲ ਉਹਨਾਂ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ, ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਹੈ ਉਹ ਨਾ ਵਾਪਰ ਸਕੇ। ਤਾਂ ਕਾਫੀ ਤਰ੍ਹਾਂ ਦੇ ਉਹਨਾਂ ਨੇ ਪ੍ਰਬੰਧ ਕੀਤੇ ਹੋਏ ਨੇ। ਦੱਸਿਆ ਕਿ ਜਿਹੜੀ ਸਿਕਿਉਰਿਟੀ ਹੈ, ਡੀਐਸਪੀ ਸਾਹਿਬ ਹੋਣ ਚਾਹੇ ਉਹ ਐਸਪੀ ਹੈੱਡਕੁਆਟਰ ਹੋਣ, ਤਾਂ ਉਹ ਮੌਕੇ ਤੇ ਇੱਥੇ ਪੂਰੀਆਂ ਟੀਮਾਂ ਨੇ ਜਿਹੜੀਆਂ ਉਹ ਲਗਾਈਆਂ ਹੋਈਆਂ ਨੇ।
ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।